ਦੇ ਵਿੱਚ ਅੰਦੋਲਨ ਚੱਲਦਾ ਸੀ, ਇੱਕ ਮੋਰਚਾ ਖੁੱਲਿਆ ਸੀ, ਕੀ ਤੁਸੀਂ ਉੱਥੇ ਗਏ ਸੀ? ਕੀ ਤੁਸੀਂ ਆਪਦੇ ਲਈ ਲੜਨਾ ਜ਼ਰੂਰੀ ਸਮਝਿਆ ਸੀ? ਤੇ ਉਦੋਂ ਸਾਡੇ ਕੋਲੇ ਜਵਾਬ ਨਹੀਂ ਹੋਣੇ। ਬੇਸ਼ੱਕ ਪ੍ਰਾਪਤੀ ਹੋਵੇ ਨਾ ਹੋਵੇ, ਸਾਡੇ ਕੋਲ ਇੱਕ ਜਵਾਬ ਹੋਣਾ ਚਾਹੀਦਾ ਕਿ ਅਸੀਂ ਆਪਦੇ ਲਈ ਲੜੇ ਸੀ, ਅਸੀਂ ਆਪਦੇ ਆਪ ਲਈ ਜੂਝੇ ਸੀ। ਸੋ ਸਾਥੀਓ, ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕਿਤੇ ਮੋਰਚਾ ਕੱਲ ਨੂੰ ਘੱਟ ਗਿਣਤੀ ਘੱਟ ਹੋ ਜੇ, ਮਾਯੂਸ ਨਹੀਂ ਹੋਣਾ, ਮਨ ਨੂੰ ਕਾਇਮ ਕਰਕੇ ਰੱਖਣਾ, ਚੜ੍ਹਦੀ ਕਲਾ ਦੀ ਗੱਲ ਕਰਨੀ ਅਸੀਂ। ਬੇਸ਼ੱਕ ਅਸੀਂ ਗਿਣਤੀ ਦੇ ਮੁਕਾਬਲੇ 'ਚ ਥੋੜੇ ਰਹੀਏ, ਬੇਸ਼ੱਕ ਅਸੀਂ ਬਹੁਤ ਹੋਈਏ, ਪਰ ਅਸੀਂ ਆਪਦੇ ਮਨ ਨੂੰ ਚੜ੍ਹਦੀ ਕਲਾ 'ਚ ਰੱਖਣਾ। ਇਸ ਡਿਪਾਰਟਮੈਂਟ ਕੋਲੇ ਅਸੀਂ ਨੈਗੇਟਿਵ ਗੱਲ ਕਰਨੀ ਹੀ ਨਹੀਂ। ਇਹਨਾਂ ਨੂੰ ਅਸੀਂ ਦੱਸਦੇ ਰਹਿਣਾ ਵੀ ਅਸੀਂ ਇੱਕ ਵੀ 100 ਵਰਗੇ ਆ। ਜੇ ਇਸ ਡਿਪਾਰਟਮੈਂਟ ਦੇ ਦਿਮਾਗ ਦੇ ਵਿੱਚ ਫਤੂਰ ਭਰਿਆ ਹੋਇਆ ਵੀ ਇਹ 700 ਮੁਲਾਜ਼ਮ ਹੈ, ਇਹ ਆਪਣਾ ਕੁਝ ਨਹੀਂ ਕਰ ਸਕਦੇ, ਤਾਂ ਮੈਂ ਇਹ ਡਿਪਾਰਟਮੈਂਟ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਤਿਹਾਸ ਫਰੋਲ ਕੇ ਦੇਖ ਲਓ, ਕਈ ਯੂਨੀਅਨਾਂ ਦੇ ਇਦਾਂ ਦੇ ਬੰਦੇ ਵੀ ਹੋਏ ਆ ਜਿਨ੍ਹਾਂ ਨੇ 20 20 ਬੰਦਿਆਂ ਨੇ ਮੋਰਚੇ ਜਿੱਤੇ ਹੋਏ ਨੇ। ਬਰਨਾਲੇ ਦੀ ਧਰਤੀ ਤੇ ਡੀਸੀ ਦਫ਼ਤਰ ਦੇ ਵਿੱਚ ਕੱਚੇ ਮੁਲਾਜ਼ਮਾਂ ਦੀ ਜਗ੍ਹਾ ਤੇ ਪੱਕੀ ਭਰਤੀ ਆ ਗਈ ਸੀ ਤੇ ਉਹ 20-22 ਬੰਦਿਆਂ ਦਾ ਗਰੁੱਪ ਸੀ ਸਾਰਾ, ਜਿਨ੍ਹਾਂ ਦੇ ਵਿੱਚ 14-15 ਲੇਡੀ ਸੀ ਤੇ ਉਹਨਾਂ ਨੂੰ ਇਹ ਵੀ ਨਹੀਂ ਸੀ ਪਹਿਲਾਂ ਪਤਾ ਹੁੰਦਾ ਵੀ ਨਾਰਾ ਲਾਉਣਾ ਕਿਵੇਂ ਹੈ। ਉਹਨਾਂ ਦਾ ਅੰਦੋਲਨ ਚੱਲਿਆ ਬਰਨਾਲੇ ਡੀਸੀ ਦਫ਼ਤਰ ਦੇ ਵਿੱਚ ਲਗਾਤਾਰ, ਤੇ ਹੰਕਾਰੇ ਹੋਏ ਮੁੱਖ ਮੰਤਰੀ ਨੂੰ ਉੱਥੇ ਆ ਕੇ ਕਹਿਣਾ ਪਿਆ ਕਿ ਤੁਹਾਨੂੰ ਮੈਂ ਕਿਤੇ ਨਹੀਂ ਜਾਣ ਦਿੰਦਾ, ਤੁਹਾਡੀ ਬਦਲੀ ਨਹੀਂ ਹੋਊਗੀ, ਤੁਹਾਡੀ ਜਗ੍ਹਾ ਤੇ ਕੋਈ ਰੈਗੂਲਰ ਬੰਦਾ ਨਹੀਂ ਆਊ, ਤੁਸੀਂ ਜਿੱਥੇ ਬੈਠੇ ਤੁਸੀਂ ਉੱਥੇ ਹੀ ਬੈਠੋਗੇ। ਤੇ ਉਹਨਾਂ ਦੀ ਗਿਣਤੀ 20 ਪਤਾ ਨਹੀਂ 22 ਸੀ। ਸੋ ਅਸੀਂ ਇਦਾਂ ਦੇ ਲੋਕਾਂ ਤੋਂ ਸੇਧ ਲੈਣੀ ਹੈ। ਅਸੀਂ ਆਪਦੇ ਤੋਂ ਮਾੜੇ ਨੂੰ ਦੇਖਣਾ ਜਿਹਨੇ ਅੰਦੋਲਨ ਜਿੱਤਿਆ ਹੋਇਆ, ਨਾ ਕਿ ਅਸੀਂ ਹੋਰਾਂ ਨੂੰ ਦੇਖਣਾ ਵੀ ਯਾਰ ਸਾਡੀ ਗਿਣਤੀ ਘੱਟ ਆ। ਮੇਰੇ ਕਹਿਣ ਦਾ ਮਤਲਬ ਇਹੀ ਹੈ ਵੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ। ਅਗਲੀ ਗੱਲ ਆ ਗਈ ਕਿ ਸਾਨੂੰ ਅੱਜ ਇੱਥੇ ਇਕੱਠੇ ਹੋਣਾ ਕਿਉਂ ਪਿਆ। ਹਰਿਆਣਾ ਸਰਕਾਰ ਜਿਹੜੇ ਉੱਥੇ ਕੱਚੇ ਕਾਮੇ ਨੇ 35,400 ਉਹਨਾਂ ਨੂੰ ਵੀ ਮਿਲ ਰਿਹਾ। ਹਿਮਾਚਲ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਕੱਚੇ ਸੀ ਉਹਨਾਂ ਨੂੰ ਪੱਕਾ ਕੀਤਾ ਗਿਆ, ਬੇਸਿਕ ਤਨਖਾਹ ਉਹਨਾਂ ਨੂੰ ਲਾਗੂ ਕੀਤੀ ਗਈ। ਦਿੱਲੀ ਦੇ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ 61,800 ਕੰਸੋਲੀਡੇਟਡ ਕੱਚੇ ਇੰਸਟ੍ਰਕਟਰਾਂ ਨੂੰ ਦਿੱਤਾ। ਤੇ ਫਿਰ ਇੱਥੇ ਕੀ ਪ੍ਰੋਬਲਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹੁਣ ਤਾਂ ਇਹ ਮੁੱਖ ਮੰਤਰੀ ਨਹੀਂ ਨਾ ਕਹਿੰਦਾ ਵੀ ਖਜ਼ਾਨਾ ਖਾਲੀ ਹੈ, ਇਹ ਤਾਂ ਬੋਲ ਕੇ ਹਮੇਸ਼ਾ ਕਹਿੰਦਾ ਵੀ ਖਜ਼ਾਨਾ ਭਰਿਆ ਪਿਆ, ਗੱਫੇ ਭਰੇ ਪਏ ਨੇ, ਲੈ ਜਾਓ।
ਤੇ ਇਸ ਮੁੱਖ ਮੰਤਰੀ ਨੂੰ ਸਾਡੇ ਮੁਲਾਜ਼ਮ ਅਨੇਕਾਂ ਵਾਰ ਮਿਲਣ ਦੀ ਕੋਸ਼ਿਸ਼ ਕਰ ਚੁੱਕੇ ਨੇ। 50-60 ਦੇ ਨੀਅਰ ਅਬਾਊਟ ਗੇੜੇ ਤਾਂ ਸਾਡੀ ਯੂਨੀਅਨ ਦੇ ਆਗੂਆਂ ਨੇ, ਸੇਵਾ ਸਿੰਘ ਉਹਨਾਂ ਨੇ ਲਾ ਲਏ, ਜਿਹਨੇ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ ਕਦੇ। ਹਰ ਐਮਐਲਏ ਤੱਕ 117 ਦੇ 17 ਐਮਐਲਏ ਕੋਲੇ ਆਪਾਂ ਪਹੁੰਚ ਕਰਕੇ ਦੇਖ ਲਈ। ਕੱਲੇ ਕੱਲੇ ਐਮਐਲਏ ਨੂੰ ਮੰਗ ਪੱਤਰ ਦਿੱਤਾ ਜਾ ਚੁੱਕਿਆ ਇਹ ਤੋਂ ਪਹਿਲਾਂ। ਹਰ ਐਮਐਲਏ ਨੇ, ਹਰ ਉਸ ਪਾਰਟੀ ਦੇ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡਾ ਕੰਮ ਕਰਾਂਗੇ। ਹਰ ਮੰਤਰੀ ਇਹ ਕਹਿੰਦਾ ਕਿ ਸਾਡਾ ਤੁਹਾਡੇ ਨਾਲ ਵਾਅਦਾ ਜੀ, ਅਸੀਂ ਤੁਹਾਡਾ ਕੰਮ ਕਰਾਂਗੇ। ਸੋ ਇਹ 92 ਦੇ 92 ਝੂਠੇ ਨੇ। ਇਹ ਲਾਰਿਆਂ ਦੀ ਪੰਡ ਬੰਨ੍ਹੀ ਹੋਈ ਹੈ ਇਸ ਸਰਕਾਰ ਨੇ। ਇਹ ਚੁਟਕਲਿਆਂ ਦੀ ਸਰਕਾਰ ਹੈ, ਜਿਹਦੇ ਤੇ ਅਸੀਂ ਅੱਖਾਂ ਬੰਦ ਕਰਕੇ ਯਕੀਨ ਕਰ ਬੈਠੇ ਸੀ। ਸੋ ਅੱਜ ਅਸੀਂ ਇੱਥੇ ਇਕੱਠੇ ਇਸ ਕਰਕੇ ਹੋਏ ਆ ਕਿ ਅਸੀਂ ਸੋਚਿਆ ਹੀ ਨਹੀਂ ਸੀ ਵੀ ਸਾਨੂੰ ਇਸ ਸਰਕਾਰ ਦੇ ਵਿੱਚ ਕਦੇ ਕੋਈ ਮੋਰਚਾ ਲਾਉਣਾ ਪੈ ਜੂ। ਸਾਡੇ ਮਨ ਨੇ ਵੀ ਕਦੇ ਆਵਾਜ਼ ਨਹੀਂ ਸੀ ਦਿੱਤੀ ਵੀ ਯਾਰ ਤੁਹਾਨੂੰ ਮੋਰਚਾ ਲਾਉਣਾ ਚਾਹੀਦਾ ਇਸ ਸਰਕਾਰ 'ਚ, ਇਸ ਆਮ ਆਦਮੀ ਜਿਹੜੀ ਕਿ ਖਾਸ ਆਦਮੀ ਦੀ ਸਰਕਾਰ ਹੈ। ਸੋ ਅੱਜ ਇੱਥੇ ਇਕੱਠੇ ਹੋਏ ਇਸ ਕਰਕੇ ਹੋਏ ਆ ਕਿਉਂਕਿ ਸਾਰੇ ਦੇ ਸਾਰੇ ਐਮਐਲਏ ਹੰਕਾਰੀ ਨੇ। ਇਹਨਾਂ ਨੂੰ ਘਰੇ ਬੈਠਿਆਂ ਨੂੰ ਸੀਟਾਂ ਮਿਲੀਆਂ, ਘਰੇ ਬੈਠੇ ਇਸ ਲੋਕ ਜਿਹੜੇ ਲੋਕਾਂ ਨੂੰ ਕੁਝ ਸਮਝਦੇ ਨਹੀਂ, ਸ਼ਾਇਦ ਇਹ ਭੁੱਲ ਗਏ ਵੀ ਇਹ ਜਿਹੜੇ ਲੋਕ ਹੁੰਦੇ ਨੇ, ਇਹ ਲੋਕ ਬੜੀ ਵੱਡੀ ਚੀਜ਼ ਹੁੰਦੇ ਨੇ। ਜੇ ਲੋਕ ਕਿਸੇ ਨੂੰ ਐਮਐਲਏ ਬਣਾਉਣਾ, ਮੰਤਰੀ ਬਣਾਉਣਾ ਜਾਣਦੇ ਨੇ, ਤਾਂ ਇਹ ਲੋਕ ਉਹਨਾਂ ਨੂੰ ਪਾਸੇ ਕਰਨਾ ਵੀ ਜਾਣਦੇ ਨੇ। ਜੇ ਸਰਕਾਰ ਇਸ ਤਰੀਕੇ ਨਾਲ ਚੱਲੂਗੀ ਤਾਂ 2027 ਦੇ ਵਿੱਚ ਜਿਹੜਾ ਡਲਾ ਗਾ ਉਹ ਪੱਥਰ ਦਾ ਰੂਪ ਧਾਰਨ ਕਰੂਗਾ, ਉਹ ਇਹਨਾਂ ਦੇ ਉੱਤੇ ਵਰਸੂਗਾ ਤੇ ਇਹਨਾਂ ਦੇ ਕਹੇ ਬੋਲ ਇਹਨਾਂ ਦੇ ਉੱਤੇ ਵਰਸਣਗੇ। ਸੋ ਆਪਾਂ ਇਸ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਹੈ, ਓਨਾ ਚਿਰ ਦਿੰਦੇ ਰਹਿਣਾ ਜਿੰਨਾ ਚਿਰ ਇਹ ਆਪਣੇ ਕਦਮਾਂ 'ਚ ਆ ਕੇ ਝੁਕਦੀ ਨਹੀਂ। ਤੇ ਉਹ ਓਨਾ ਚਿਰ ਦਿੱਤਾ ਜਾ ਸਕਦਾ ਜਿੰਨਾ ਚਿਰ ਤੁਹਾਡੇ 'ਚ ਏਕਾ ਹੈ। ਜਦੋਂ ਆਪਣਾ ਏਕਾ ਟੁੱਟੂਗਾ ਉਦੋਂ ਅਸੀਂ ਹਾਰਨਾ। ਜਿੰਨਾ ਚਿਰ ਅਸੀਂ 700 ਦੇ 700 ਮੁਲਾਜ਼ਮ ਇੱਕ ਮੰਚ ਤੇ ਖੜ ਕੇ ਇਸ ਸਰਕਾਰ ਨੂੰ, ਹੰਕਾਰੀ ਹੋਈ ਸਰਕਾਰ ਨੂੰ ਵੰਗਾਰਾਂਗੇ, ਜਿੱਤ ਸਾਡੇ ਵੱਲ ਓਨੀ ਜਲਦੀ ਆਊਗੀ, ਨਾ ਕਿ ਘਰਾਂ 'ਚ ਬਹਿ ਕੇ ਮੋਰਚੇ ਫਤਿਹ ਹੋਣੇ ਆ। ਮੈਂ ਇੱਥੇ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਮੈਂ ਆਪਦੀ ਪਰਸਨਲ ਗੱਲ ਦੱਸਣੀ ਚਾਹੁੰਦਾ। ਜਿਸ ਪਰਿਵਾਰ 'ਚੋਂ ਮੈਂ ਆਉਣਾ, ਮੇਰੇ ਫਾਦਰ ਸਾਹਿਬ ਨੇ 18 ਸਾਲ ਦੀ ਉਮਰ ਤੋਂ ਲੈ ਕੇ 53 ਸਾਲ ਦੀ ਉਮਰ 'ਚ ਉਹਨਾਂ ਦੀ ਡੈਥ ਹੋ ਗਈ ਸੀ। 35 ਸਾਲ ਉਹਨਾਂ ਨੇ ਲੋਕ ਘੋਲ ਦੀ ਅਗਵਾਈ ਕੀਤੀ ਹੈ, ਇੱਕ ਟੀਚਰ ਹੋਣ ਦੇ ਨਾਲ ਨਾਲ।
ਡਰਾਇੰਗ ਟੀਚਰ ਸੀ। ਡਰਾਇੰਗ ਟੀਚਰਾਂ ਨੂੰ ਜਦੋਂ ਕੋਈ ਅਧਿਕਾਰ ਨਹੀਂ ਸੀ ਦਿੱਤਾ ਜਾਂਦਾ, ਜਦੋਂ ਕੋਈ ਉਹਨਾਂ ਨੂੰ ਪੁੱਛਦਾ ਨਹੀਂ ਸੀ, ਉਸ ਸਮੇਂ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਲੋਕ ਘੋਲ ਦੀ ਅਗਵਾਈ ਕੀਤੀ। 45 ਦਿਨ ਆ ਬੁੜੈਲ ਜੇਲ੍ਹ ਜਿਹੜੀ ਆਪਣੇ ਤੋਂ ਨੇੜੇ ਆ, ਉਹ ਕੱਟੀ, ਤੇ ਫਿਰ ਉਹ ਲੋਕਾਂ ਨੇ ਉਹਨਾਂ ਨੂੰ ਉੱਥੋਂ ਬਰੀ ਕਰਾਇਆ, ਤੇ ਬਰੀ ਹੋਣ ਤੋਂ ਬਾਅਦ ਮੌਜੂਦਾ ਪੰਜਾਬ ਸਰਕਾਰ ਨੇ ਜੋ ਟੀਏ ਡੀਏ, ਜੋ ਅਧਿਕਾਰ ਮੁਲਾਜ਼ਮ ਨੂੰ, ਸਰਕਾਰੀ ਮੁਲਾਜ਼ਮ ਨੂੰ ਦਿੱਤੇ ਜਾਂਦੇ, ਉਹ ਡਰਾਇੰਗ ਟੀਚਰਾਂ ਨੂੰ ਦਿੱਤੇ। ਸੋ ਇਸ ਡਿਪਾਰਟਮੈਂਟ ਨੂੰ, ਇਸ ਪੰਜਾਬ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਇਕ ਨੇ, ਜਿਨ੍ਹਾਂ ਨੂੰ ਅਸੀਂ ਆਪਦੇ ਹੀਰੋ ਮੰਨਦੇ ਹਾਂ, ਉਹਨਾਂ ਨੇ ਜੇਲ੍ਹਾਂ ਕੱਟੀਆਂ ਹੋਈਆਂ, ਸਾਡੇ ਆਗੂਆਂ ਨੇ ਵੀ ਜੇਲ੍ਹਾਂ ਕੱਟੀਆਂ ਹੋਈਆਂ। ਸੋ ਨਾ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਸਾਨੂੰ ਨੌਕਰੀਆਂ ਖੋਹਣ ਦਾ ਡਰ ਹੈ। ਜੇ ਸਾਨੂੰ ਡਰ ਹੈ ਤਾਂ ਸਾਨੂੰ ਸਾਡੇ ਕਾਡਰ ਦਾ ਡਰ ਹੈ ਕਿ ਸਾਡੇ ਕਾਡਰ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਅਸੀਂ 20 22 ਸੂਬਾ ਕਮੇਟੀ ਮੈਂਬਰ ਜਿੰਨੇ ਵੀ ਆ, ਸਾਨੂੰ ਚਾਹੇ ਨੌਕਰੀ ਤੋਂ ਕੱਢਿਆ ਜਾਵੇ, ਅਸੀਂ ਆਪਦੇ ਕਾਡਰ ਦੀ ਲੜਾਈ ਲੜਦੇ ਰਹਾਂਗੇ। ਇੰਨਾ ਕਹਿੰਦਾ ਮੈਂ ਸਾਰਿਆਂ ਤੋਂ ਇਜਾਜ਼ਤ ਮੰਗਦਾ। ਬਸ ਮੇਰੀ ਇੱਕ ਬੇਨਤੀ ਆ ਕਿ ਜਿੰਨੇ ਵੀ ਮੁਲਾਜ਼ਮ ਸਾਡੇ ITI 'ਚ ਬੈਠੇ ਨੇ, ਬੇਸ਼ੱਕ ਕੋਈ ਇਸ ਟਾਈਮ ITI 'ਚ ਮੌਜੂਦ ਕੰਮ ਵੀ ਕਰ ਰਿਹਾ, ਉਹਨੂੰ ਪਿਆਰ ਨਾਲ ਸਮਝਾਓ, ਉਹਨੂੰ ਮੁੱਦੇ ਦੱਸੋ ਕਿ ਕੀ ਮੁੱਦੇ ਨੇ। ਹਰ ਇੱਕ ਦੀ ਸੋਚ ਵਿਚਾਰ ਵੱਖੋ ਵੱਖਰੇ ਹੁੰਦੇ ਨੇ। ਕਿਸੇ ਮੰਚ ਤੇ ਵਿਚਾਰਾਂ ਦਾ ਮਤਭੇਦ ਹੋਣਾ ਬਹੁਤ ਜ਼ਰੂਰੀ ਹੁੰਦਾ। ਜੇ ਵਿਚਾਰ ਇੱਕੋ ਜਿਹੇ ਹੋਣਗੇ ਤਾਂ ਕਦੇ ਮੋਰਚਾ ਨਹੀਂ ਜਿੱਤਿਆ ਜਾਂਦਾ। ਜਦੋਂ ਵਿਚਾਰਾਂ ਦਾ ਮਤਭੇਦ ਹੋਣਾ, ਉਦੋਂ ਟੇਬਲ ਟਾਕ ਤੇ ਸਟਰੋਂਗ ਹੋਣਾ ਆਪਾਂ ਜਾ ਕੇ। ਸੋ ਹੋ ਸਕਦਾ ਜਿਹੜੇ ਸਾਡੇ ਸਾਥੀ ਬੈਠੇ ਨੇ, ਉਹਨਾਂ 'ਚ ਇੰਨੀ ਐਬਿਲਿਟੀ ਹੋਵੇ ਵੀ ਉਹ ਆਪਣੇ ਤੋਂ ਵੀ ਤਕੜੇ ਹੋ ਕੇ ਮੰਚ ਤੇ ਪਹੁੰਚ ਸਕਦੇ ਹੋਣ। ਪਰ ਜੇ ਕੋਈ ਉਹਨਾਂ ਦੇ ਮਨਾਂ 'ਚ ਭੇਤ ਹੈ ਜਾਂ ਉਹਨਾਂ ਦਾ ਮਾਈਂਡ ਡਾਇਵਰਟ ਆ, ਉਹਨਾਂ ਨੂੰ ਦੱਸੋ ਕਿ ਅਸੀਂ 35,400 ਛੁੱਟੀਆਂ ਦਾ ਅਧਿਕਾਰ, ਜੌਬ ਸਿਕਿਉਰਿਟੀ ਦੇ ਮੁੱਦੇ ਦੇ ਉੱਤੇ ਲੜ ਰਹੇ ਹਾਂ, ਜਿਹਦੇ 'ਚ ਉਹਨਾਂ ਨੇ ਵੀ ਲੜਨਾ ਹੈ। ਇੱਥੇ ਕੋਈ 10 ਸਾਲ, ਕੋਈ 5 ਸਾਲ, ਕੋਈ 15 ਸਾਲ ਦੀ ਪਾਲਿਸੀ ਦੀ ਗੱਲ ਨਹੀਂ। ਇੱਥੇ ਇੱਕ ਦਿਨ ਆਏ ਹੋਏ ਮੁਲਾਜ਼ਮ ਲਈ ਵੀ ਲੜਾਈ ਹੈ, ਇੱਥੇ 2009 ਤੋਂ ਲੱਗੇ ਹੋਏ ਸਾਥੀ ਦੀ ਵੀ ਲੜਾਈ ਹੈ, ਇੱਥੇ 2019 ਚ ਇੰਪਲੀਮੈਂਟ ਹੋਈ DST scheme ਦੀ ਵੀ ਲੜਾਈ ਹੈ।